R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ। ਤੂਫਾਨ ਮੇਲ ਦੇ ਵਿੱਚ ਅੱਜ ਜਿਹੜੀ ਅਸੀਂ ਖਬਰ ਬੜੀ ਚਰਚਾ ਦੇ ਵਿੱਚ ਆ, Deputy Mayor Harkirat Singh ਨੂੰ ਲੈ ਕੇ ਜਿਹੜੀ ਆ ਉਹ ਤੁਹਾਡੇ ਵੀ ਫੋਨ ਕਾਲਸ ਆ ਰਹੇ ਆ ਤੇ ਅਸੀਂ ਜਿੰਨੇ ਵੀ ਸਾਡੇ ਦਰਸ਼ਕ ਆ, ਸਰੋਤਿਆਂ ਨਾਲ ਖਬਰ ਦੇ ਆਧਾਰ ਤੇ ਹੀ ਜਿਹੜੀ ਸਾਂਝ ਪਾਉਣੀ ਚਾਹੁੰਦੇ ਆ। ਹਰਕੀਰਤ ਹੁਣੀ ਵੀ ਆਪਣਾ ਪੱਖ ਰੱਖਣਾ ਚਾਹੁੰਦੇ ਰੇਡੀਓ ਜਾਂ ਟੈਲੀਵਿਜ਼ਨ ਤੇ, ਅਸੀਂ ਉਹਨਾਂ ਨੂੰ ਵੀ ਆਪਣੇ ਵੱਲੋਂ welcome, ਜੀ ਆਇਆਂ ਕਹਾਂਗੇ। ਉਹ ਵੀ ਆਪਣੇ ਜਿਹੜੇ ਵਿਚਾਰ ਰੱਖ ਸਕਦੇ। ਤੇ ਇਹ ਜਿਹੜੀ ਖਾਸ ਤੌਰ ਤੇ ਚੌਵੀ ਮਿਲੀਅਨ ਡਾਲਰ ਦਾ ਜਿਹੜਾ ਟੈਕਸਵਾਦ ਦੇ ਫੰਡ ਇੱਕ ਇਹੀ ਜਿਹੜੀ ਆ ਕਾਰਪੋਰੇਸ਼ਨ ਵੱਲ ਮੋੜਨ ਵਿੱਚ ਮਦਦ ਕੀਤੀ ਆ ਹਰਕੀਰਤ ਹੁਣਾਂ ਨੇ, ਇਹ ਆਇਆ ਜਿਹੜਾ ਸਾਹਮਣੇ। ਨਾਗਰਿਕ ਗਰੁੱਪਾਂ ਅਤੇ ਜਿਹੜਾ ਜੀ ਕੁਝ ਕੌਂਸਲਰਾਂ ਵੱਲੋਂ, ਇਹ ਵੀ ਮੈਂਬਰਾਂ ਵੱਲੋਂ ਮੰਗ ਕੀਤੀ ਜਾ ਰਹੀ ਆ, ਇਹ ਜਿਹੜੀ ਚੌਵੀ ਮਿਲੀਅਨ ਦੀ ਜਿਹੜੀ ਆ ਜੋ ਵੀ ਡਾਲਰ ਟੈਕਸਾਵਾਦ ਦੇ ਫੰਡ ਨੂੰ ਲੈ ਕੇ ਆ ਡੂੰਘਾਈ ਤੱਕ ਜਿਹੜਾ ਜਾਇਆ ਜਾਵੇ। ਤੇ ਪਰ ਜੇ ਡੂੰਘਾਈ ਤੱਕ ਜਾਂਦੇ ਆ ਤੇ ਇਹਦੇ ਵਿੱਚ ਇਕੱਲਾ ਹਰਕੀਰਤ ਸਿੰਘ ਨਹੀਂ, ਹੋਰ ਬਹੁਤ ਸਾਰੇ ਜਿਹੜੇ ਆ ਚਿਹਰੇ ਉਹ ਗਾਂਹ ਦੀ ਗਾਂਹ ਜਿਸ ਤਰ੍ਹਾਂ ਵੀ ਆ ਜਿਹੜੇ ਜੁੜੇ ਹੋਣਗੇ ਜਾਂ ਚਿਹਰੇ ਨੰਗੇ ਹੋਣਗੇ। ਬਾਕੀ ਫਿਲਹਾਲ ਇਹ ਸਪਸ਼ਟ ਕਰਨਾ ਜ਼ਰੂਰੀ ਹੈ ਕਿ ਇਹ ਸਾਰੇ ਦੋਸ਼ ਜਿਹੜੇ ਆ ਦਾ ਜਿਹੜਾ ਪੁਆਇੰਟਰ ਦੀ report ਦੇ ਆਧਾਰ ਤੇ ਹਨ। ਇਹ ਮਾਮਲੇ ਨਾਲ ਸਾਡਾ ਜਾਂ ਸਾਡੇ ਸਟੇਸ਼ਨ ਦਾ ਜਾਂ ਸਾਡੇ ਅਦਾਰੇ ਦਾ ਸਹਿਮਤ ਹੋਣਾ ਜਾਂ ਨਾ ਸਹਿਮਤ ਹੋਣਾ ਦਾ। ਹਜੇ ਅਸੀਂ ਇਸ ਖਬਰ ਨੂੰ ਚੌਵੀ ਮਿਲੀਅਨ ਡਾਲਰ ਦੀ ਜਿਹਦੀ ਮੈਂ ਗੱਲ ਕਰ ਰਿਹਾ, ਟੈਕਸਾਬਾਦ ਦੇ ਜਿਹੜੇ ਫੰਡ ਇੱਕ ਇਹੀ ਕਾਰਪੋਰੇਸ਼ਨ ਵੱਲ ਮੋੜਨ ਦੇ ਵਿੱਚ ਜਿਹੜੀ ਮਦਦ ਕੀਤੀ ਆ, ਖਬਰ ਦੇ ਆਧਾਰ ਤੇ ਅਸੀਂ ਜਿਹੜੀ ਇਹ ਖਬਰ ਪੇਸ਼ ਕਰ ਰਹੇ ਹਾਂ। ਇਸੇ ਹੀ ਤਰ੍ਹਾਂ ਤੁਸੀਂ R P D twenty four ਦੇ ਨਾਲ ਸਾਡੇ ਨਾਲ ਬਣੇ ਰਹਿਣਾ। ਕੋਈ ਵੀ ਖਬਰ ਦੇਖਣ ਵਾਸਤੇ ਤੁਸੀਂ ਜਿਹੜੇ ਸਾਡੇ YouTube channel ਆ ਉਸ ਨੂੰ ਸਬਸਕ੍ਰਾਈਬ ਕਰੋ। ਟੈਲੀਵਿਜ਼ਨ ਦੋ ਡੇਲੀ ਦੇ ਰੇਡੀਓ ਪ੍ਰੋਗਰਾਮ ਕਰਦੇ ਹਾਂ, ਇੱਕ ਰੌਣਕ ਪੰਜਾਬ ਦੀ ਸੱਤ ਸੌ ਸੱਤਰ A M ਤੇ ਸਵੇਰੇ ਅੱਠ ਤੋਂ ਨੌਂ ਮੰਡੇ ਟੂ ਫਰਾਈਡੇ, ਵੀਕਐਂਡ ਤੇ ਸੈਟਰਡੇ ਸੰਡੇ ਗਿਆਰਾਂ ਤੋਂ ਇੱਕ ਹੁੰਦਾ, ਤੇਰਾਂ ਸੌ ਪੰਜਾਹ A M ਤੇ ਉਡੀਕ ਪ੍ਰੋਗਰਾਮ ਹੁੰਦਾ। ਹੋਰ ਖਬਰਾਂ ਸੁਣਨ ਤੇ ਦੇਖਣ ਵਾਸਤੇ ਐਸੇ ਹੀ ਤਰ੍ਹਾਂ ਤੁਸੀਂ ਸਾਡੇ ਨਾਲ ਬਣੇ ਰਹਿਣਾ।